ਅੱਛਾ, ਅਸੀਂ ਨਾ ਹੁਣੇ ਇੱਕ ਅ, ਦੇਖ ਰਹੇ ਸੀਗੇ ਕਿ ਕੁਝ ਕਿਸੇ ਬੰਦੇ ਨੇ ਇੱਕ ਵੀਡੀਓ ਪਾਈ ਸੀ ਸੋਸ਼ਲ ਮੀਡੀਆ ਦੇ ਉੱਤੇ, ਕਾਫੀ ਘੁੰਮੀ ਹੈ, ਜਿਸ ਦੇ ਵਿੱਚ ਉਹ ਪੰ- ਪਟਿਆਲਾ ਐਡਮਿਨਿਸਟ੍ਰੇਸ਼ਨ 'ਚ ਜਿਹੜੇ ਡੀ ਡਿਪਟੀ ਕਮਿਸ਼ਨਰ DC ਨੇ ਹੁਣ ਪਟਿਆਲਾ ਦੇ, ਅ, ਸ਼ੌਕਤ ਅਹਿਮਦ, ਉਹਨਾਂ ਦੇ ਅਗੇਂਸਟ ਕੁਝ ਐਲੀਗੇਸ਼ਨ ਲਗਾ ਰਹੇ ਸੀ ਕਿ ਵੀ ਉਹ ਲੋਕਾਂ ਨੂੰ ਨਹੀਂ ਮਿਲਦੇ, ਕੰਮ ਨਹੀਂ ਕਰਦੇ। ਅਸਲ 'ਚ ਨਾ ਉਹ ਜਿਹੜੇ ਲੱਗਦੇ ਨੇ, ਇਹ ਘੜੰਮ ਚੌਧਰੀ ਨੇ। ਇਹ ਜਿਹੜੇ ਘੜੰਮ ਚੌਧਰੀ ਨੇ, ਜਿੰਨਾ ਘੜੰਮ ਚੌਧਰੀਆਂ ਦਾ ਅ, ਦੇ ਦਬਾਅ ਨੂੰ DC ਨਹੀਂ ਮੰਨਦਾ ਜਾਂ ਸੁਣਦਾ, ਤਾਂ ਇਹ ਘੜੰਮ ਚੌਧਰੀ ਨਾ ਹੁਣ ਆਪਣੀ ਇੱਕ ਸੱਤਾ ਦਾ ਨਸ਼ਾ, ਉਹ ਕਹਿੰਦਾ ਅਸੀਂ ਸਰਕਾਰ ਦੇ ਮਾਲਕ ਹਾਂ। ਜਿਹੜਾ ਉਹ ਬੰਦਾ ਘੜੰਮ ਚੌਧਰੀ ਆਪਣੇ ਆਪ ਨੂੰ ਜਿਹੜਾ ਕਹਿ ਰਿਹਾ ਕਿ DC ਦੇ ਉੱਤੇ ਐਲੀਗੇਸ਼ਨ ਲਗਾ ਰਿਹਾ, ਉਹ ਕਹਿ ਰਿਹਾ ਕਿ ਅ, ਵੀ ਅਸੀਂ ਸੱਤਾ ਦੇ ਮਾਲਕ ਹਾਂ, ਸਰਕਾਰ ਦੇ ਮਾਲਕ ਹਾਂ। ਉਹ ਭਲੇ ਮਾਨਸੇ, ਲੋਕਤੰਤਰ ਹੈ, ਇੱਥੇ ਕੋਈ ਮਾਲਕ ਨਹੀਂ ਹੈ, ਇੱਥੇ ਸਾਰੇ ਹੀ ਮੁਲਾਜ਼ਮ ਨੇ। ਚਾਹੇ ਉਹ ਸਰਕਾਰ ਦਾ ਕੋਈ ਵੀ ਨੁਮਾਇੰਦਾ, ਚਾਹੇ ਉਹ ਪ੍ਰਧਾਨ ਮੰਤਰੀ ਹੈ, ਚਾਹੇ ਉਹ ਮੁੱਖ ਮੰਤਰੀ ਹੈ ਤੇ ਚਾਹੇ ਉਹ ਸਰਕਾਰ ਦੇ ਕਿਸੇ ਵੀ ਤਰ੍ਹਾਂ ਦੇ ਚੁਣੇ ਹੋਏ ਲੋਕ ਨੇ, ਉਹ ਕੁਝ ਸਮੇਂ ਦੇ ਲਈ ਸਭ ਜਨਤਾ ਦੇ ਸੇਵਕ ਨੇ, ਮਾਲਕ ਕੋਈ ਨਹੀਂ ਹੈ ਇੱਥੇ। ਤੇ ਬਾਕੀ ਰਹੀ ਗੱਲ ਜਿੱਥੇ ਤੱਕ DC Patiala ਦੀ ਜਿਹੜੇ ਹੁਣ ਹੈਗੇ ਨੇ, ਅਸੀਂ ਤਾਂ ਕਹਿੰਦੇ ਹਾਂ ਪਟਿਆਲੇ ਨੂੰ ਬੜੇ ਭਾਗਾਂ ਦੇ ਨਾਲ ਇਹੋ ਜਿਹਾ DC ਮਿਲਿਆ ਜਿਹੜਾ ਪ੍ਰੋਪਰ ਐਡਮਿਨਿਸਟ੍ਰੇਸ਼ਨ ਕਰ ਰਿਹਾ ਤੇ ਲੋਕਾਂ ਦੇ। ਅਸੀਂ ਤਾਂ ਦੇਖਿਆ, ਸਾਡੇ ਇੱਕ ਦਿਨ ਅਸੀਂ ਬੈਠੇ ਸੀ DC ਕੋਲ, ਦੇਖ ਰਹੇ ਸੀ, ਕਿਸੇ ਕੰਮ ਲਈ ਗਏ ਹੋਏ ਸੀ ਅਸੀਂ, ਤਾਂ ਉੱਥੇ ਅਸੀਂ ਦੇਖਿਆ ਤਾਂ ਇੱਕ ਬੰਦੇ ਦਾ ਬਾਰਾਂ ਸਾਲ ਦਾ, ਬਾਰਾਂ ਚੌਦਾਂ ਸਾਲ ਦਾ ਮਸਲਾ ਜਿਹੜਾ ਸੀ, ਉਹ DC ਨੇ ਦਸ ਮਿੰਟ ਦੇ ਵਿੱਚ ਸੌਰਟ ਆਊਟ ਕਰਤਾ। ਉਹ ਭਲੇ ਮਾਨਸੋ, ਤੁਹਾਡੇ ਵਰਗੇ ਲੋਕਾਂ ਦੇ ਜਿਹੜੇ ਦਬਾਅ ਨੇ ਨਾ, ਹੁਣ ਉਹ ਜੋ ਦਬਾਅ DC ਨਹੀਂ ਸੁਣ ਰਿਹਾ ਜਾਂ ਨਹੀਂ ਮੰਨ ਰਿਹਾ, ਤਾਂ ਤੁਸੀਂ ਇਹੋ ਜਿਹੇ DC ਨੂੰ ਇੱਥੋਂ ਪਟਿਆਲੇ ਤੋਂ ਕਹਿੰਦੇ ਹੋ ਬਦਲਣਾ ਚਾਹੀਦਾ। ਦੇਖੋ, ਸਰਕਾਰ ਆਮ ਆਦਮੀ ਪਾਰਟੀ ਦੀ ਆ, ਭਗਵੰਤ ਮਾਨ ਦੀ ਆ। ਭਗਵੰਤ ਮਾਨ ਜੀ, ਤੁਹਾਨੂੰ ਜਿਹੜਾ ਲੋਕਾਂ ਨੇ ਚੁਣਿਆ, ਆਮ ਲੋਕਾਂ ਨੇ ਚੁਣਿਆ, ਇਹ ਤੁਹਾਡੇ ਘੜੰਮ ਚੌਧਰੀਆਂ ਨੇ ਨਹੀਂ ਤੁਹਾਨੂੰ ਸਰਕਾਰ ਦਿੱਤੀ। ਜਿਹੜੇ ਬਾਨਵੇਂ ਐਮਐਲਏ ਦਿੱਤੇ ਨੇ, ਉਹ ਪੰਜਾਬ ਦੀ ਜਨਤਾ ਨੇ ਦਿੱਤੇ ਨੇ। ਜੇ ਪਟਿਆਲਾ ਦੇ ਵਿੱਚ ਇਸ ਨੂੰ ਕੈਪਟਨ ਅਮਰਿੰਦਰ ਸਿੰਘ ਨੂੰ ਹਰਾ ਕੇ ਅ, ਅਜੀਤਪਾਲ ਸਿੰਘ ਜੀ ਨੂੰ ਐਮਐਲਏ ਬਣਾਇਆ ਜਾਂ ਜਿਹੜੇ ਤੁਹਾਡੇ ਡਾਕਟਰ ਬਲਬੀਰ ਸਿੰਘ ਜੀ ਨੂੰ ਐਮਐਲਏ ਬਣਾਇਆ, ਤਾਂ ਪਟਿਆਲੇ ਦੀ ਜਨਤਾ ਨੇ ਬਣਾਇਆ। ਤੁਹਾਡਾ ਪਹਿਲਾ ਮੁੱਢਲਾ ਫਰਜ਼ ਜਿਹੜਾ ਹੈਗਾ, ਉਹ ਜਨਤਾ ਦੇ ਕੰਮ ਕਰਨ ਲਈ ਹੈ। ਤੁਸੀਂ ਬਹੁਤ ਵਧੀਆ DC ਲਾਇਆ ਪਟਿਆਲੇ, ਤੇ ਅਸੀਂ ਇਹ ਕਹਿੰਦੇ ਹਾਂ ਕਿ ਇਹੋ ਜਿਹਾ DC ਤਾਂ ਸਾਨੂੰ ਬੜੇ ਭਾਗਾਂ ਨਾਲ ਮਿਲਿਆ ਪਟਿਆਲੇ ਵਾਲਿਆਂ ਨੂੰ, ਜਿਹੜਾ ਬਿਨਾਂ ਕਿਸੇ, ਜਿਹੜਾ ਔਨ ਮੈਰਿਟਸ ਕੰਮ ਕਰ ਰਿਹਾ। ਔਨ ਮੈਰਿਟਸ ਜਿਹੜੇ ਕੰਮ ਕਰਨ ਵਾਲੇ ਅਫਸਰ ਨੇ, ਬਹੁਤ ਘੱਟ ਨੇ। ਅੱਜ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਕੰਮ ਕਰ ਰਹੇ ਨੇ ਜ਼ਿਆਦਾਤਰ ਅਫਸਰ, ਤੇ ਉਸ ਦੇ ਵਿੱਚੋਂ ਜਿਹੜਾ ਕੋਈ ਆਫੀਸਰ ਔਨ ਮੈਰਿਟਸ ਕੰਮ ਕਰ ਰਿਹਾ, ਤਾਂ ਅਸੀਂ ਹਿੰਦੂ ਵੈਲਫ਼ੇਅਰ ਬੋਰਡ ਵੱਲੋਂ ਪੂਰੀ ਤਰ੍ਹਾਂ ਡਟ ਕੇ ਉਹ ਇਹੋ ਜਿਹੇ ਅਫਸਰ ਦੇ ਨਾਲ ਖੜੇ ਆ, ਜਿਹੜਾ ਆਫੀਸਰ ਔਨ ਮੈਰਿਟਸ ਕੰਮ ਕਰ ਰਿਹਾ ਤੇ ਜਨਤਾ ਦੇ ਕੰਮ ਕਰ ਰਿਹਾ। ਤਾਂ ਇਸ ਲਈ ਜਿਹੜੇ ਕੋਈ ਲੋਕ ਸਿਰਫ ਆਪਣੀ ਚੌਧਰਾਂ ਦੇ ਕਰਕੇ ਜਾਂ ਆਪਣੀਆਂ ਅ, ਉਸ ਕਰਕੇ ਵੀ ਸਾਨੂੰ ਉੱਥੇ ਚਾਹ ਪਕੌੜਾ ਨਹੀਂ ਮਿਲਿਆ, ਤਾਂ ਇਸ ਕਰਕੇ ਉਹ ਚਾਹ ਪਕੌੜੇ ਦੇ ਬੇਸਿਕਲੀ ਭੁੱਖੇ ਲੋਕ ਨੇ ਜਿਹੜੇ ਇਹੋ ਜਿਹੇ ਅਫਸਰਾਂ ਦੇ ਅੱਗੇ ਦੇ ਉੱਤੇ ਐਲੀਗੇਸ਼ਨ ਲਗਾਉਂਦੇ ਨੇ, ਝੂਠੇ ਐਲੀਗੇਸ਼ਨ, ਕੋਈ ਪਬਲਿਕ ਪਰੇਸ਼ਾਨ ਨਹੀਂ ਹੁੰਦੀ। ਪਬਲਿਕ ਬੜੀ ਖੁਸ਼ ਹੈ, ਪਬਲਿਕ ਬੜੀ ਸੁਖੀ ਹੈ ਇਹੋ ਜਿਹੀ ਐਡਮਿਨਿਸਟ੍ਰੇਸ਼ਨ ਦੇ ਦੇ ਉਹਦੇ 'ਚ। ਤੇ ਅਸੀਂ ਤਾਂ ਬੇਨਤੀ ਕਰਾਂਗੇ ਆਪਣਾ ਜਿਹੜੇ ਭਗਵੰਤ ਮਾਨ ਨੇ ਵੀ ਤੁਸੀਂ ਆਪਣੇ ਜਿਹੜੇ ਇਹੋ ਜਿਹੇ ਘੜੰਮ ਚੌਧਰੀ ਨੇ, ਇਹਨਾਂ ਦੇ ਉੱਤੇ ਨੱਥ ਪਾਓ, ਤਾਂ ਕਿ ਉਹ ਅਫਸਰਾਂ ਦੇ ਉੱਤੇ, ਜਿਹੜੇ ਔਨ ਮੈਰਿਟਸ ਕੰਮ ਕਰ ਰਹੇ ਅਫਸਰ ਨੇ, ਉਹਨਾਂ ਦੇ ਉੱਤੇ ਉਹ ਦਬਾਅ ਨਾ ਬਣਾ ਸਕਣ। ਤਾਂ ਚਲੋ, ਅਸੀਂ ਇੰਨਾ ਹੀ ਗੱਲਾਂ ਦੇ ਨਾਲ ਅਸੀਂ ਫਿਰ ਆਪਣੀ ਉਹਨਾਂ ਨੂੰ ਵੀ ਅਸੀਂ ਇੱਕ ਸਲਾਹ ਦੇਵਾਂਗੇ ਘੜੰਮ ਚੌਧਰੀਆਂ ਨੂੰ ਵੀ ਭਲਿਓ ਮਾਨਸੋ, ਤੁਹਾਨੂੰ ਲੋਕਾਂ ਨੇ ਚੁਣਿਆ, ਆਮ ਆਦਮੀ ਪਾਰਟੀ ਆ ਇਹ। ਤੁਸੀਂ ਆਮ ਆਦਮੀ ਪਾਰਟੀ ਨੂੰ ਖਾਸ ਆਦਮੀ ਪਾਰਟੀ ਨਾ ਬਣਾਓ, ਇਹ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਇਹਦੇ ਨਾਲ ਤੁਹਾਡਾ ਗਾਹਾਂ ਨੂੰ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ ਜੇ ਇਹੋ ਜਿਹੇ ਕੰਮ ਕਰੋਗੇ ਤਾਂ। ਤੁਸੀਂ ਪਬਲਿਕ ਦੇ ਨਾਲ ਲੈ ਕੇ ਚੱਲੋ, ਪਬਲਿਕ ਦੇ ਕੰਮ ਕਰਾਓ, ਅਫਸਰਾਂ ਦੇ ਉੱਤੇ ਅਨਨੈਸੈਸਰੀ ਪ੍ਰੈਸ਼ਰ ਨਾ ਬਣਾਉਣ ਦੀ ਕੋਸ਼ਿਸ਼ ਕਰੋ। ਚੰਗਾ ਜੀ, ਰਾਮ ਰਾਮ।